ਗੋਲੇ ਛੱਡ ਰਹੇ ਨੇ ਬਾਬਾ ਜੀ। ਤੇ ਸਰਜੀਤ ਫੂਲ ਜਿਹੜੇ ਕਿਸਾਨ ਲੀਡਰ ਨੇ, ਉਹਨਾਂ ਦੇ ਪੇਟ 'ਚ ਲੱਗਿਆ ਗੋਲਾ ਇੱਕ, ਉਹਨਾਂ ਨੂੰ ਲੈ ਕੇ ਗਈ ਐਂਬੂਲੈਂਸ। ਉਹ ਦੇਖੋ। ਸ਼ਰਮ ਨਹੀਂ ਹੈਗੀ ਇਹਨਾਂ ਨੂੰ ਬਾਈ, ਨਿਹੱਥੇ ਦੇ ਫੁੱਦੂ ਨੇ ਜਮੀ, ਠੀਕ ਆ ਨਾ? ਸ਼ਰਮ ਨਹੀਂ ਹੈਗੀ, ਨਿਹੱਤੇ ਕਿਸਾਨਾਂ ਦੇ ਲੱਗੇ ਹੋਏ ਨੇ ਮਾਰਨ, ਵੱਡੇ ਦਲੇਰ ਬਣਦੇ ਨੇ ਹਨਾ। ਆਹ ਪ੍ਰਸ਼ਾਸਨ ਆ, ਉਰੇ ਡੁੱਬ ਕੇ ਮਰ ਜਾਓ। ਕਿਵੇਂ ਨੀਂਦ ਆਉਂਦੀ ਹੋਣੀ ਬਾਬਾ ਜੀ ਐ ਜੇ ਪ੍ਰਸ਼ਾਸਨ ਵਾਲਿਆਂ ਨੂੰ ਵੀ, ਜਿਹੜੇ ਵੀ ਪਤਾ ਨਹੀਂ ਕਿੱਡੀ ਕੁ ਦਲੇਰੀ ਦਾ ਕੰਮ ਕਰਕੇ ਆਏ ਅਸੀਂ ਨਾ, ਸਰਕਾਰਾਂ ਨੂੰ ਨੀਂਦ ਆ ਜਾਂਦੀ ਹੈ। ਇੱਕ ਹੋਰ ਕਿਸਾਨ ਜ਼ਖਮੀ ਹੋਇਆ ਆ, ਆਂਸੂ ਗੈਸ ਦੇ ਗੋਲੇ ਛੱਡ ਰਹੇ ਨੇ ਜਿਹੜਾ 101 ਕਿਸਾਨਾਂ ਦਾ ਜਥਾ ਗਿਆ ਹੋਇਆ ਅੱਗੇ ਉਹਨਾਂ ਦੇ, ਜਿਹੜੇ ਉਹ ਤਾਂ ਜਮਾਂ ਨਿਹੱਥੇ ਨੇ, ਸ਼ਰਮ ਕਰ ਲਓ ਮਾੜੀ ਮੋਟੀ। ਫਿਰ ਕਹਿੰਦੇ ਨੇ ਕਿਸਾਨਾਂ ਨੇ ਰਾਸਤੇ ਬੰਦ ਕਰੇ ਹੋਏ ਨੇ ਜੀ। ਗੋਲੇ ਛੱਡ ਰਹੇ ਨੇ ਬਾਬਾ ਜੀ। ਤੇ ਸਰਜੀਤ ਫੂਲ ਜਿਹੜੇ ਕਿਸਾਨ ਲੀਡਰ ਨੇ, ਉਹਨਾਂ ਦੇ ਪੇਟ 'ਚ ਲੱਗਿਆ ਗੋਲਾ ਇੱਕ, ਉਹਨਾਂ ਨੂੰ ਲੈ ਕੇ ਗਈ ਐਂਬੂਲੈਂਸ। ਉਹ ਦੇਖੋ। ਸ਼ਰਮ ਨਹੀਂ ਹੈਗੀ ਇਹਨਾਂ ਨੂੰ ਬਾਈ, ਨਿਹੱਥੇ ਦੇ ਫੁੱਦੂ ਨੇ ਜਮੀ, ਠੀਕ ਆ ਨਾ? ਸ਼ਰਮ ਨਹੀਂ ਹੈਗੀ, ਨਿਹੱਤੇ ਕਿਸਾਨਾਂ ਦੇ ਲੱਗੇ ਹੋਏ ਨੇ ਮਾਰਨ, ਵੱਡੇ ਦਲੇਰ ਬਣਦੇ ਨੇ ਹਨਾ। ਆਹ ਪ੍ਰਸ਼ਾਸਨ ਆ, ਉਰੇ ਡੁੱਬ ਕੇ ਮਰ ਜਾਓ। ਕਿਵੇਂ ਨੀਂਦ ਆਉਂਦੀ ਹੋਣੀ ਬਾਬਾ ਜੀ ਐ ਜੇ ਪ੍ਰਸ਼ਾਸਨ ਵਾਲਿਆਂ ਨੂੰ ਵੀ, ਜਿਹੜੇ ਵੀ ਪਤਾ ਨਹੀਂ ਕਿੱਡੀ ਕੁ ਦਲੇਰੀ ਦਾ ਕੰਮ ਕਰਕੇ ਆਏ ਅਸੀਂ ਨਾ, ਸਰਕਾਰਾਂ ਨੂੰ ਨੀਂਦ ਆ ਜਾਂਦੀ ਹੈ। ਇੱਕ ਹੋਰ ਕਿਸਾਨ ਜ਼ਖਮੀ ਹੋਇਆ ਆ, ਆਂਸੂ ਗੈਸ ਦੇ ਗੋਲੇ ਛੱਡ ਰਹੇ ਨੇ ਜਿਹੜਾ 101 ਕਿਸਾਨਾਂ ਦਾ ਜਥਾ ਗਿਆ ਹੋਇਆ ਅੱਗੇ ਉਹਨਾਂ ਦੇ, ਜਿਹੜੇ ਉਹ ਤਾਂ ਜਮਾਂ ਨਿਹੱਥੇ ਨੇ, ਸ਼ਰਮ ਕਰ ਲਓ ਮਾੜੀ ਮੋਟੀ। ਫਿਰ ਕਹਿੰਦੇ ਨੇ ਕਿਸਾਨਾਂ ਨੇ ਰਾਸਤੇ ਬੰਦ ਕਰੇ ਹੋਏ ਨੇ ਜੀ। ਗੋਲੇ ਛੱਡ ਰਹੇ ਨੇ ਬਾਬਾ ਜੀ। ਤੇ ਸਰਜੀਤ ਫੂਲ ਜਿਹੜੇ ਕਿਸਾਨ ਲੀਡਰ ਨੇ, ਉਹਨਾਂ ਦੇ ਪੇਟ 'ਚ ਲੱਗਿਆ ਗੋਲਾ ਇੱਕ, ਉਹਨਾਂ ਨੂੰ ਲੈ ਕੇ ਗਈ ਐਂਬੂਲੈਂਸ। ਉਹ ਦੇਖੋ। ਸ਼ਰਮ ਨਹੀਂ ਹੈਗੀ ਇਹਨਾਂ ਨੂੰ ਬਾਈ, ਨਿਹੱਥੇ ਦੇ ਫੁੱਦੂ ਨੇ ਜਮੀ, ਠੀਕ ਆ ਨਾ? ਸ਼ਰਮ ਨਹੀਂ ਹੈਗੀ, ਨਿਹੱਤੇ ਕਿਸਾਨਾਂ ਦੇ ਲੱਗੇ ਹੋਏ ਨੇ ਮਾਰਨ, ਵੱਡੇ ਦਲੇਰ ਬਣਦੇ ਨੇ ਹਨਾ। ਆਹ ਪ੍ਰਸ਼ਾਸਨ ਆ, ਉਰੇ ਡੁੱਬ ਕੇ ਮਰ ਜਾਓ।
ਕਿਵੇਂ ਨੀਂਦ ਆਉਂਦੀ ਹੋਣੀ ਬਾਬਾ ਜੀ ਐ ਜੇ ਪ੍ਰਸ਼ਾਸਨ ਵਾਲਿਆਂ ਦੇ ਵੀ, ਜਿਹੜੇ ਵੀ ਪਤਾ ਨਹੀਂ ਕਿੱਡੀ ਕੁ ਦਲੇਰੀ ਦਾ ਕੰਮ ਕਰਕੇ ਆਏ ਅਸੀਂ ਨਾ, ਸਰਕਾਰਾਂ ਨੂੰ ਨੀਂਦ ਆ ਜਾਂਦੀ ਹੈ। ਇੱਕ ਹੋਰ ਕਿਸਾਨ ਜ਼ਖਮੀ ਹੋਇਆ ਆ। ਆਂਸੂ ਗੈਸ ਦੇ ਗੋਲੇ ਛੱਡ ਰਹੇ ਨੇ ਜਿਹੜਾ 101 ਕਿਸਾਨਾਂ ਦਾ ਜਥਾ ਗਿਆ ਹੋਇਆ ਅੱਗੇ ਉਹਨਾਂ ਦੇ, ਜਿਹੜੇ ਉਹਦਾ ਜਮਾ ਨਿਹੱਥੇ ਨੇ। ਸ਼ਰਮ ਕਰ ਲਓ ਮਾੜੀ ਮੋਟੀ। ਫਿਰ ਕਹਿੰਦੇ ਨੇ ਕਿਸਾਨਾਂ ਨੇ ਰਾਸਤੇ ਬੰਦ ਕਰੇ ਹੋਏ ਨੇ ਜੀ।